ਆਮ ਜੀ ਕੀ ਘਟਨਾ ਦੇਖੀ ਹੈ ਜਿਹੜੀ ਅੱਜ ਮੇਰਾ ਨਾਮ ਡਾਕਟਰ 파ਰਸ ਮੁਜਰਾਲ ਹੈ ਜੀ ਔਰ ਮੈਂ ਸਵੇਰ ਤਕਰੀਬਨ 6:00 ਤੋਂ 6:30 ਵਜੇ ਜਾ ਰਿਹਾ ਸੀਗਾ ਜਿਮ ਤੇ ਜਿਆਲਾਮਾ ਰੋਡ ਵਾਲਾ ਜਿਹੜਾ ਆਪਣਾ ਨਵਾਂ ਪੁਲ ਬਣਿਆ ਉੱਥੇ ਜਾ ਰਿਹਾ ਸੀਗਾ ਤੇ ਉੱਥੇ ਮੈਂ ਦੇਖਿਆ ਤੇ ਐਕਸੀਡੈਂਟ ਹੋਇਆ ਪਿਆ ਸੀਗਾ ਔਰ ਉੱਥੇ ਦੋ ਮੁਲਾਜ਼ਮ ਜਿਹੜੇ ਥੱਲੇ ਪਏ ਸੀਗੇ ਔਰ ਕੁਝ ਲੋਕ ਸੀਗੇ ਜਿਹੜੇ ਉਹਨਾਂ ਨੂੰ ਬਚਾਉਣ ਦੀ ਬਜਾਏ ਵੀਡੀਓ ਸ਼ੂਟ ਕਰਦੇ ਪਏ ਸੀ ਉਹਨਾਂ ਦੀ ਤੇ ਮੈਂ ਉਹਨਾਂ ਨੂੰ ਆਵਾਜ਼ ਮਾਰੀ ਵੀ ਆਪਾਂ ਇਹਨਾਂ ਨੂੰ ਹਸਪੀਟਲ ਲੈ ਕੇ ਚਲੀਏ ਤਾਂ ਉਹ ਪਿੱਛੇ ਹੋ ਗਏ ਵਿੱਚੋਂ ਕੁਝ ਵਿਅਕਤੀ ਚਲੇ ਜੀ ਗਏ ਤੇ ਤੇ ਪਰ ਕਿਸੇ ਨੇ ਮੇਰੀ ਆਲਮੋਸਟ ਗੱਲ ਨਹੀਂ ਸੁਣੀ ਫਿਰ ਮੈਂ ਦੋ ਰਿਕਸ਼ੇ ਵਾਲਿਆਂ ਨੂੰ ਰੁਕਿਆ ਨਹੀਂ ਰੁਕੇ ਕਾਰ ਵਾਲਿਆਂ ਨੂੰ ਆਵਾਜ਼ ਮਾਰੀ ਨਹੀਂ ਰੁਕੇ ਫਿਰ ਕਿਸੇ ਹੋਰ ਰਿਕਸ਼ਾ ਵਾਲ ਨੂੰ ਆਵਾਜ਼ ਮਾਰੀ ਮੈਂ ਤੇ ਉਹਨੂੰ ਮੁਲਾਜ਼ਮ ਨੂੰ ਫਿਰ ਅਸੀਂ ਹਸਪੀਟਲ ਐਡਮਿਟ ਕਰਵਾ ਕੇ ਆਂਦਾ ਮੈਂ ਕਿਹੜੇ ਹਸਪੀਟਲ ਦਾਖਲ ਕਰਾਇਆ ਸੀ ਕਿਸ ਤਰ੍ਹਾਂ ਦੀ ਹਾਲਤ ਸੀ ਤੇ ਕਿੰਨੇ ਮੁਲਾਜ਼ਮ ਜ਼ਖਮੀ ਹੋਏ ਹਾਲਤ ਕਾਫੀ ਗੰਭੀਰ ਸੀ ਜੀ ਉਹਨਾਂ ਦੀ ਦੋ ਸੀਗੇ ਮੁਲਾਜ਼ਮ ਔਰ ਮੈਂ ਉਹਨਾਂ ਨੂੰ ਮਿਸ਼ਨ ਹਸਪੀਟਲ 'ਚ ਦਾਖਲ ਕਰਵਾ ਕੇ ਆਇਆ ਸੀਗਾ ਇੱਕ ਪੇਸ਼ੇਨ ਦੂਸਰੇ ਦੀ ਹਾਲਤ ਕਾਫੀ ਜ਼ਿਆਦਾ ਖਰਾਬ ਸੀਗਾ ਉਹਨਾਂ ਦੀ ਹੱਡੀ ਤਕਰੀਬਨ ਲੱਤ ਜੀ ਬਾਹਰ ਆ ਚੁੱਕ ਪਤਾ ਲੱਗਿਆ ਕਿ ਇਸ ਕਾਰਨ ਹੋਇਆ ਜਿਹੜਾ ਕਾਰ ਦਾ ਸਪੀਡ ਤੇਜ਼ ਸੀਗੀ ਜੀ ਗੱਡੀ ਦੀ ਗੱਡੀ ਦੀ ਸਪੀਡ ਇੰਨੀ ਤੇਜ਼ ਸੀਗੀ ਕਿ ਉਹਨਾਂ ਦੇ ਜਿਹੜੇ 에ਅ ਬੈਗ ਸੀਗੇ ਉਹ ਵੀ ਖੁੱਲ ਚੁੱਕੇ ਸੀਗੇ ਆਪਣਾ ਹੋਈ ਜੀ ਮੇਰਾ ਨਾਂ ਈਐਸਸੀ ਅਵਤਾਰ ਸਿੰਘ ਹੈ ਜੀ ਜੀ ਕੇਸੀਆਰ ਤੇ ਲੱਗੇ ਆ ਤੇ ਅਸੀਂ ਸਾਡੇ ਨਾਲ ਦੇ ਮੁੰਡੇ ਮਲਾਜਮ ਹੈ ਅਸੀਂ ਚੱਲੇ ਡਿਊਟੀ ਆਰਐਸਐਸਲ ਦੀ ਉਥੇ ਡਿਊਟੀ ਲੱਗੀ ਸੀਗੀ ਇਹ ਸਾਡੇ ਅੱਗੇ ਆ ਰਹੇ ਸੀ ਤਸੀਦ ਬਿਲ ਪਸ਼ਿਆਰੇ ਸੀ ਕਾਰ ਵਾਲ ਨੇ ਰੌਂਗ ਸਾਈਡ ਤੋਂ ਲੈ ਕੇ ਦੇ ਵਿੱਚ ਮਾਰੀ ਕਿ ਕੀ ਉਹਨਾਂ ਦੀ ਹਾਲ ਕੀ ਕਿੰਨੇ ਸੱਟਾਂ ਲੱਗੀਆਂ ਸੱਟਾਂ ਕਾਫੀ ਵੱਜੀਆਂ ਤੇ ਇੱਕ ਦੀ ਤਾਂ ਲਾਤੀ ਕੱਟੀ ਗਈ ਮੁੰਡਾ ਚਰਜਿੰਦਰ ਸਿੰਘ ਪੀਐ ਜੀ ਦਾ ਤੇ ਏਐਸਏ ਹਰਨੇਕ ਸਿੰਘ ਆ ਉਹਦੇ ਵੀ ਸੱਟਾਂ ਕਾਫੀ ਵੱਜੀਆਂ ਉਹਨਾਂ ਐਂਬੂਲੈਂਸ ਨੂੰ ਬੁਲਾ ਲਈ ਸੀ ਮੌਕੇ ਤੇ ਤੂੰ ਲੈ ਕੇ ਲਾ ਗਿਆ